ਪਰਮਾਤਮਾ ਦਾ ਸ਼ੁਕਰਾਨਾ, ਵਾਹਿਗੁਰੂ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ, ਜਿਨ੍ਹਾਂ ਨੇ ਸਾਨੂੰ ਆਪਣੀ ਧਰਤੀ ਤੇ ਦਰਸ਼ਨ ਦੇਣ ਦਾਰੇ ਦੇਣ ਲਈ ਸਾਨੂੰ ਵੀਜ਼ੇ ਮਿਲੇ ਨੇ। ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ, ਬਹੁਤ ਖੁਸ਼ੀ ਦੀ ਖੁਸ਼ੀ ਹੈ, ਅਤੀ ਜ਼ਿਆਦਾ ਖੁਸ਼ੀ ਹੈ ਜਾਣ ਜਾਣ ਵਾਲੇ।
ਪਹਿਲੀ ਵਾਰ ਗਈ? ਪਹਿਲੇ ਵੀ ਕਦੇ?
ਪਹਿਲੀ ਵਾਰੀ ਜਾ ਰਿਹਾ ਜੀ।
ਕਿੰਨੇ ਦਿਨ ਦਾ ਵੀਜ਼ਾ ਮਿਲ ਲੱਗਾ?
ਮਿਲ ਜਾ ਮੈਂ ਅਸੀਂ ਤੇਰਾਂ ਤਰੀਕ ਨੂੰ ਵਾਪਸ ਹੋਣਾ ਜੀ।
ਦਸ ਦਿਨ ਦਾ ਯਾਨੀ ਕਿ ਵੀਜ਼ਾ ਮੈਨੂੰ ਲੱਗਦਾ ਕਿ ਵੀਜ਼ਾ ਥੋੜਾ ਘੱਟ ਹੈਗਾ, ਹੋਰ ਵੀਜ਼ਾ ਮਿਲਣਾ ਚਾਹੀਦਾ ਸੀ ਕਿਉਂਕਿ ਉੱਥੇ ਕਾਫੀ ਪਾਕਿਸਤਾਨ ਦਾ ਇਤਿਹਾਸ, ਸਾਡੇ ਸਾਡੇ ਗੁਰੂ ਸਾਹਿਬਾਨਾਂ ਦਾ ਉੱਥੇ ਇਤਿਹਾਸ ਕਾਫੀ।
ਸਭ ਨੂੰ ਵੀਜ਼ੇ ਮਿਲਣੇ ਚਾਹੀਦੇ, ਸਰਕਾਰਾਂ ਨੂੰ ਇਹ ਹੋਣਾ ਚਾਹੀਦਾ ਵੀ ਸਾਰਿਆਂ ਨੂੰ ਸਿੱਧੇ ਤੌਰ ਤੇ ਵੀਜ਼ੇ ਮਿਲਣੇ ਚਾਹੀਦੇ ਨੇ, ਕਿਸੇ ਨੂੰ ਰੁਕਾਵਟ ਨਹੀਂ ਹੋਣੀ ਚਾਹੀਦੀ, ਮਨਾਂ ਭਾਵਨਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ।
ਲੱਗਦਾ ਕਿ ਪਹਿਲਾ ਜੱਥਾ ਰਵਾਨਾ ਰਹੇ ਹੋਗੇ, ਦੋਵੇਂ ਦੇਸ਼ਾਂ ਵਿੱਚ ਜਿਹੜੇ ਹਾਲਾਤ ਕਾਫੀ ਚੰਗੇ ਨਹੀਂ ਸੀਗੇ।
ਇਹ ਐਤਕੀ ਸਰਕਾਰਾਂ ਨੇ ਦੋਨਾਂ ਨੇ ਬਹੁਤ ਚੰਗਾ ਕੀਤਾ ਵੀ ਸਾਡਾ ਵੀਜ਼ੇ ਦਿੱਤੇ ਹੈ ਤੇ ਬਹੁਤ ਬਹੁਤ ਚੰਗਾ ਹੈ।
ਅੱਜ ਜਾ ਰਹੇ ਹੋ ਪਾਕਿਸਤਾਨ, ਕਿੰਨੇ ਕੁ ਮਨ ਤੇ ਚਾਅ ਹੈ, ਕਿੰਨਾ ਕੁ ਉਤਸ਼ਾਹ? ਬੜੇ ਭਾਗਾਂ ਵਾਲੇ ਹੋ ਕਿਉਂਕਿ ਪੂਰੇ ਭਾਰਤ ਤੋਂ ਸਿਰਫ ਸਤਾਰਾਂ ਸੌ ਛਿਆਨਵੇਂ ਲੋਕ ਹੀ ਜਾ ਰਹੇ, ਸੰਗਤਾਂ ਜਾ ਰਹੀਆਂ।
ਬਿਲਕੁਲ ਜੀ, ਬਿਲਕੁਲ, ਬਹੁਤ ਖੁਸ਼ੀ ਹੈ ਮਨ 'ਚ, ਬਹੁਤ ਉਤਸ਼ਾਹ ਹੈ ਸਾਨੂੰ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਕਿਰਪਾ ਹੋਈ ਹੈ, ਅਸੀਂ ਉਹਨਾਂ ਦੇ ਦਰਸ਼ਨ ਦੀਦਾਰ ਜਾ ਕਰਨ ਜਾ ਰਹੇ ਹਾਂ। ਵੀਜ਼ਾ ਲੱਗੇ ਸਾਡੇ, ਸਾਨੂੰ ਬਹੁਤ ਖੁਸ਼ੀ ਹੈ। ਸਰਕਾਰ ਦਾ ਉਪਰਾਲੇ ਸਦਕਾ, ਸ਼੍ਰੋਮਣੀ ਕਮੇਟੀ ਦੀ ਉਪਰਾਲਾ ਸਦਕਾ ਸਾਨੂੰ ਜਾ ਰਹੇ, ਜੋ ਸੰਗਤਾਂ ਜਾ ਰਹੀਆਂ ਨੇ ਸਾਰੇ ਦੇ ਸਭ ਦੇ ਵੀਜ਼ੇ ਲੱਗੇ ਨੇ ਤਕਰੀਬਨ, ਕੋਈ ਰਿਹਾ ਨਹੀਂ ਬਾਕੀ। ਤਕਰੀਬਨ ਸਾਰੀ ਸੰਗਤ ਬਹੁਤ ਖੁਸ਼ ਹੈ, ਬਹੁਤ ਮਨ 'ਚ ਖੁਸ਼ੀ ਹੈ ਵੀ ਅਸੀਂ ਚਲੋ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਹਿਲੀ ਵਾਰ ਜਾ ਰਹੇ ਨੇ। ਹਾਂਜੀ, ਪਹਿਲੀ ਵਾਰ ਜਾ ਰਹੇ।
Jan Hetaishi, टीआरपी नहीं, भरोसा आपका।
ਕੱਲ ਪੂਰੇ ਵਿਸ਼ਵ ਭਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਏਗਾ। ਉਸ ਤੋਂ ਪਹਿਲਾਂ ਸਿੱਖ ਸ਼ਰਧਾਲੂਆਂ ਤੇ ਸਿੱਖ ਸੰਗਤਾਂ ਤੇ ਕਾਫੀ ਖੁਸ਼ੀ, ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਐਸ ਐਸ ਜੀ ਪੀ ਸੀ ਦਫ਼ਤਰ ਤੋਂ ਸਤਾਰਾਂ ਸੌ ਛਿਆਨਵੇਂ ਜਿਹੜੇ ਸਿੱਖ ਸ਼ਰਧਾਲੂ ਨੇ, ਸੰਗਤਾਂ ਨੇ, ਜੋ ਅੱਜ ਪਾਕਿਸਤਾਨ ਦੇ ਲਈ ਰਵਾਨਾ ਹੋਣਗੇ ਤੇ ਪਾਕਿਸਤਾਨ ਸਥਿਤ ਸਿੱਖ ਧਾਮਾਂ ਦੇ ਦੀਦਾਰ ਦਰਸ਼ਨ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਪੰਜਾ ਸਾਹਿਬ, ਸ਼੍ਰੀ ਡੇਰਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਜਿਹੜਾ ਉਹ ਨਤਮਸਤਕ ਹੋਣਗੇ। ਤੁਹਾਨੂੰ ਦੱਸ ਦਈਏ ਕਿ ਦੋਵੇਂ ਸਰਕਾਰਾਂ ਵੱਲੋਂ ਸਿੱਖ ਸੰਗਤਾਂ ਨੂੰ ਜਿਹੜਾ ਦਸ ਦਿਨ ਦਾ ਵੀਜ਼ਾ ਜਿਹੜਾ ਉਹ ਦਿੱਤਾ ਗਿਆ ਤੇ ਕੁਛ ਹੀ ਸਮੇਂ ਬਾਅਦ ਐਸ ਜੀ ਪੀ ਸੀ ਦਫ਼ਤਰ ਤੋਂ ਸਾਰੇ ਜਿਹੜੇ ਸਿੱਖ ਸੰਗਤ ਨੇ, ਸ਼ਰਧਾਲੂ ਨੇ, ਉਹ ਰਵਾਨਾ ਹੋਣਗੇ। ਤੇ ਅਸੀਂ ਗੱਲਬਾਤ ਕਰਨ ਦੀ ਵੀ ਜ਼ਰੂਰ ਉਹ ਕੋਸ਼ਿਸ਼ ਕਰਾਂਗੇ ਕਿਉਂਕਿ ਵੱਡੀ ਤਾਦਾਦ ਤੇ ਜਿਹੜੇ ਸ਼ਰਧਾਲੂ ਨੇ, ਸੰਗਤਾਂ ਇੱਥੇ ਪਹੁੰਚ ਚੁੱਕੇ ਆ, ਪਾਸਪੋਰਟ ਉਹਨਾਂ ਨੂੰ ਮਿਲ ਚੁੱਕੇ ਹੋਏ ਆ, ਵੀਜ਼ਾ ਜਿਹੜਾ ਉਹ ਲੱਗ ਚੁੱਕਾ ਹੈ ਤੇ ਜਿਹੜੇ ਲੋਕ ਨੇ, ਸੰਗਤਾਂ ਨੇ, ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੜੇ ਭਾਗਾਂ ਵਾਲੇ ਹੋ, ਕਾਫੀ ਚੰਗਾ ਦਿਨ ਕੱਲ ਗੁਰਪੁਰਬ ਹੈਗਾ, ਤੁਸੀਂ ਜਾ ਰਹੇ ਹੋ ਵਿਸ਼ੇਸ਼ ਰੂਪ ਤੇ ਪਾਕਿਸਤਾਨ, ਕਿੱਦਾਂ ਮਹਿਸੂਸ ਹੋ ਰਿਹਾ, ਕੀ ਕੁਝ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਵਾਹਿਗੁਰੂ ਨੇ ਵਧੀਆ ਕਿਰਪਾ ਕੀਤੀ ਹੈ। ਵਿੱਚ ਦਿਆਲ ਦੀ ਵਿਘਨ ਪੈ ਗਿਆ ਸੀਗਾ ਦੋ ਸਰਕਾਰਾਂ 'ਚ। ਸਰਕਾਰਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਦੁਬਾਰੇ ਵੀ ਮੇਲ ਮਿਲਾਪ ਹੋਣ ਦਾ ਬਲ ਬਖਸ਼ ਉਹ ਕਰਿਆ। ਪਰਮਾਤਮਾ ਦਾ ਸ਼ੁਕਰਾਨਾ, ਵਾਹਿਗੁਰੂ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ, ਜਿਨ੍ਹਾਂ ਨੇ ਸਾਨੂੰ ਆਪਣੀ ਧਰਤੀ 'ਤੇ ਦਰਸ਼ਨ ਦੇਣ ਦਾਰੇ ਦੇਣ ਲਈ ਸਾਨੂੰ ਵੀਜ਼ੇ ਮਿਲੇ ਨੇ। ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ, ਬਹੁਤ ਖੁਸ਼ੀ ਦੀ ਖੁਸ਼ੀ ਹੈ, ਅਤੀ ਜ਼ਿਆਦਾ ਖੁਸ਼ੀ ਹੈ ਜਾਣ ਜਾਣ ਵਾਲੇ।
ਪਹਿਲੀ ਵਾਰ ਗਈ, ਪਹਿਲੇ ਵੀ ਕਦੇ?
ਪਹਿਲੀ ਵਾਰੀ ਜਾ ਰਿਹਾ ਜੀ।
ਕਿੰਨੇ ਭਾਗਾਂ ਵਾਲੇ ਹੋ?
ਬਹੁਤ ਜ਼ਿਆਦਾ ਭਾਗਾਂ ਵਾਲਿਆਂ ਜੀ। ਮੈਂ ਕਹਿੰਦਾ ਜੀ ਬਸ ਦੁਨੀਆ ਤੋਂ ਸਾਰਾ ਕੁਝ ਹੀ ਮਿਲ ਗਿਆ ਸਾਨੂੰ।
ਕਿੰਨੇ ਦਿਨ ਦਾ ਵੀਜ਼ਾ ਮਿਲ ਲੱਗਾ?
ਮਿਲ ਗਿਆ ਮੈਂ ਅਸੀਂ ਤੇਰਾਂ ਤਰੀਕ ਨੂੰ ਵਾਪਸ ਹੋਣਾ ਜੀ।
ਤੇਰਾਂ ਦਿਨ, ਦਸ ਦਿਨ ਦਾ ਯਾਨੀ ਕਿ ਵੀਜ਼ਾ ਮੈਨੂੰ ਲੱਗਦਾ ਕਿ ਵੀਜ਼ਾ ਥੋੜਾ ਘੱਟ ਹੈਗਾ, ਹੋਰ ਵੀਜ਼ਾ ਮਿਲਣਾ ਚਾਹੀਦਾ ਸੀ, ਕਿਉਂਕਿ ਉੱਥੇ ਕਾਫੀ ਪਾਕਿਸਤਾਨ ਦਾ ਇਤਿਹਾਸ, ਸਾਡੇ ਸਾਡੇ ਗੁਰੂ ਸਾਹਿਬਾਨਾਂ ਦਾ ਉੱਥੇ ਇਤਿਹਾਸ ਕਾਫੀ
ਹਾਂਜੀ, ਮਿਲਣਾ ਚਾਹੀਦਾ ਸਭ ਨੂੰ। ਹਾਂਜੀ, ਸਭ ਨੂੰ ਮਿਲ- ਵੀਜ਼ੇ ਮਿਲਣੇ ਚਾਹੀਦੇ, ਸਰਕਾਰਾਂ ਨੂੰ ਇਹ ਹੋਣਾ ਚਾਹੀਦਾ ਵੀ ਸਾਰਿਆਂ ਨੂੰ ਸਿੱਧੇ ਤੌਰ 'ਤੇ ਵੀਜ਼ੇ ਮਿਲਣੇ ਚਾਹੀਦੇ ਨੇ। ਕਿਸੇ ਨੂੰ ਰੁਕਾਵਟ ਨਹੀਂ ਹੋਣੀ ਚਾਹੀਦੀ, ਮਨਾਂ ਭਾਵਨਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ, ਕਿਉਂਕਿ ਹਰੇਕ ਹੀ ਬੰਦਾ ਆਪਣੇ ਧਰਮ ਸਥਾਨ ਨੂੰ ਯਾਦ ਕਰਦਾ ਵੀ ਸਾਨੂੰ ਅਸੀਂ ਦਰਸ਼ਨਦਾਰੇ ਹੋਣ। ਬਾਬਾ ਅਰਦਾਸ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਵੀ ਦਰਸ਼ਨਦਾਰੇ ਹੋਣ। ਸੁਖ ਵਾਹਿਗੁਰੂ ਨੇ ਕਿਰਪਾ ਕਰੀ, ਦਰਸ਼ਨਦਾਰੇ ਵੀ ਹੋਣੇ ਸ਼ੁਰੂ ਹੋ ਗਏ। ਵਾਹਿਗੁਰੂ ਨੇ ਬਹੁਤ ਹੀ ਭਾਰ ਕਿਰਪਾ ਵਾਹਿਗੁਰੂ ਦੀ। ਅਸੀਂ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਲੱਖ ਲੱਖ ਵਾਰੀ ਸ਼ੁਕਰਾਨਾ ਧੰਨ ਗੁਰੂ ਨਾਨਕ ਦੇਵ ਜੀ ਦਾ, ਧੰਨ ਧੰਨ ਗੁਰੂ ਰਾਮਦਾਸ ਜੀ ਦਾ।
ਤੇ ਜਿਹੜੇ ਹਜੇ ਲੋਕਾਂ ਨੇ ਹੋਰ ਵੀ ਵੀਜ਼ੇ ਭੇਜੇ ਸੀਗੇ, ਪਰ ਉਹਨਾਂ ਨੂੰ ਵੀਜ਼ੇ ਮਿਲੇ ਨਹੀਂ ਹੈ, ਲੱਗਦਾ ਸਰਕਾਰ ਨੂੰ ਵੱਧ ਤੋਂ ਵੱਧ ਵੀਜ਼ੇ ਦੇਣੇ ਚਾਹੀਦੇ ਆ।
ਬਹੁਤ ਔਖਾ ਹੀ ਹੁੰਦਾ ਜੀ, ਬਹੁਤ ਮੁਸ਼ਕਲ ਬਹੁਤ ਹੋ ਜਾਂਦਾ ਜੀ। ਜਦੋਂ ਅਸੀਂ ਵੀ ਪਹਿਲਾਂ ਦੋ ਵਾਰੀ ਮੁੜੇ ਹਾਂ ਜੀ, ਹਾਂ, ਪਰ ਹਾਂ ਹੁਣ ਸਾਡਾ ਵੀਜ਼ਾ ਲੱਗਿਆ ਜੀ। ਮੈਂ ਕਹਿੰਦਾ ਜੀ ਉਹਨਾਂ ਨੂੰ ਵੀ ਅੱਗੇ ਵਾਲੇ ਵੀਜ਼ੇ ਮੈਨੂੰ ਦੇਣੇ ਚਾਹੀਦੇ ਨੇ ਸਰਕਾਰਾਂ ਨੂੰ, ਕਿਸੇ ਨੂੰ ਜੋ ਵਿਘਨ ਉਹਨਾਂ ਦਾ ਕੱਢ ਕੇ ਉਹਨਾਂ ਦਾ ਵਿਘਨ ਉਹਨਾਂ ਨੂੰ ਵੀਜ਼ੇ ਦੇਣੇ ਚਾਹੀਦੇ ਨੇ। ਆਪਣੇ ਬਾਬਾ ਨਾਨਕ ਜੀ ਦੇ ਦਰਸ਼ਨ ਦਾ ਜ਼ਰੂਰ ਕਰਾਉਣੇ ਚਾਹੀਦੇ ਨੇ ਸਥਾਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਹੋਰ ਵੀ ਲੋਕ ਨੇ। ਬਾਬਾ ਜੀ, ਕਿੰਨੇ ਕੁ ਖੁਸ਼ੀ ਆ ਮਨ ਤੇ, ਕਿੰਨਾ ਕੁ ਉਤਸ਼ਾਹ ਹੈਗਾ, ਕਿਉਂਕਿ ਕੱਲ ਅੱਜ ਜਾ ਰਹੇ ਹੋ ਪਾਕਿਸਤਾਨ?
ਬਹੁਤ ਖੁਸ਼ੀ ਹੋ ਰਹੀ ਹੈ। ਪਿਛਲੀ ਵਾਰੀ ਸਾਡਾ ਵੀਜ਼ਾ ਨਹੀਂ ਲੱਗਿਆ ਸੀ ਤੇ ਐਤਕੀ ਸਾਡਾ ਵੀਜ਼ਾ ਲੱਗਿਆ, ਸਾਨੂੰ ਬਹੁਤ ਖੁਸ਼ੀ ਹੈ ਤੇ ਸਾਰੀ ਲ- ਸੰਗਤ ਨੂੰ ਲੱਖ ਲੱਖ ਵਧਾਈਆਂ।
ਤੁਸੀਂ ਪਹਿਲੇ ਵੀ ਉੱਥੇ ਗਏ ਹੋ, ਉੱਥੇ ਮਾਹੌਲ ਕਿਸ ਤਰ੍ਹਾਂ?
ਪਹਿਲੇ ਅਸੀਂ ਗਏ ਨਹੀਂ, ਪਹਿਲੀ ਵਾਰੀ ਜਾ ਰਹੇ ਪਹਿਲੀ ਵਾਰੀ ਜਾ ਰਹੇ ਹਾਂ।
ਪਹਿਲੀ ਵਾਰ ਜਾ ਰਹੇ।
ਪਿਛਲੀ ਵਾਰੀ ਸਾਡਾ ਵੀਜ਼ਾ ਰਿਜੈਕਟ ਹੋ ਗਿਆ ਸੀ।
ਲੱਗਦਾ ਕਿ ਪਹਿਲਾਂ ਜੱਥਾ ਰਵਾਨਾ ਰਹੇ ਹੋਗੇ, ਦੋਵੇਂ ਦੇਸ਼ਾਂ ਵਿੱਚ ਜਿਹੜੇ ਹਾਲਾਤ ਕਾਫੀ ਚੰਗੇ ਨਹੀਂ ਸੀਗੇ।
ਇਹ ਐਤਕੀ ਸਰਕਾਰਾਂ ਨੇ ਦੋਨਾਂ ਨੇ ਬਹੁਤ ਚੰਗਾ ਕੀਤਾ ਵੀ ਸਾਡਾ ਵੀਜ਼ੇ ਦਿੱਤੇ ਹੈ ਤੇ ਬਹੁਤ ਬਹੁਤ ਚੰਗਾ ਹੈ।
ਬਿਲਕੁਲ, ਅਸੀਂ ਸੰਗਤਾਂ ਸ਼ਰਧਾਲੂਆਂ ਦੇ ਨਾਲ ਗੱਲਬਾਤ ਕੀਤੀ ਸੀਗੀ ਤੇ ਕਾਫੀ ਇਹਨਾਂ ਦੇ ਉਤਸ਼ਾਹ ਹੈਗਾ। ਸਾਡੇ ਨਾਲ ਹੋਰ ਵੀ ਲੋਕ ਨੇ, ਸੰਗਤਾਂ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ। ਅੱਜ ਜਾ ਰਹੇ ਹੋ ਪਾਕਿਸਤਾਨ, ਕਿੰਨੇ ਕੁ ਮਨ ਤੇ ਚਾਅ ਹੈ, ਕਿੰਨਾ ਕੁ ਉਤਸ਼ਾਹ? ਬੜੇ ਭਾਗਾਂ ਵਾਲੇ ਹੋ, ਕਿਉਂਕਿ ਪੂਰੇ ਭਾਰਤ ਤੋਂ ਸਿਰਫ ਸਤਾਰਾਂ ਸੌ ਛਿਆਨਵੇਂ ਲੋਕ ਹੀ ਜਾ ਰਹੇ, ਸੰਗਤਾਂ ਜਾ ਰਹੀਆਂ।
ਬਿਲਕੁਲ ਜੀ ਬਿਲਕੁਲ, ਬਹੁਤ ਖੁਸ਼ੀ ਹੈ ਮਨ 'ਚ, ਬਹੁਤ ਉਤਸ਼ਾਹ ਹੈ ਸਾਨੂੰ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਕਿਰਪਾ ਹੋਈ ਆ, ਅਸੀਂ ਉਹਨਾਂ ਦੇ ਦਰਸ਼ਨ ਦੀਦਾਰ ਜਾ ਕਰਨ ਜਾ ਰਹੇ ਹਾਂ। ਵੀਜ਼ਾ ਲੱਗੇ ਸਾਡੇ, ਸਾਨੂੰ ਬਹੁਤ ਖੁਸ਼ੀ ਹੈ। ਸਰਕਾਰ ਦਾ ਉਪਰਾਲੇ ਸਦਕਾ, ਸ਼੍ਰੋਮਣੀ ਕਮੇਟੀ ਦੀ ਉਪਰਾਲਾ ਸਦਕਾ ਸਾਨੂੰ ਜਾ ਰਹੇ, ਜੋ ਸੰਗਤਾਂ ਜਾ ਰਹੀਆਂ ਨੇ ਸਾਰੇ ਦੇ ਸਭ ਦੇ ਵੀਜ਼ੇ ਲੱਗੇ ਨੇ ਤਕਰੀਬਨ, ਕੋਈ ਰਿਹਾ ਨਹੀਂ ਬਾਕੀ। ਤਕਰੀਬਨ ਸਾਰੀ ਸੰਗਤ ਬਹੁਤ ਖੁਸ਼ ਆ, ਬਹੁਤ ਮਨ 'ਚ ਖੁਸ਼ੀ ਆ ਵੀ ਅਸੀਂ ਚਲੋ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਹਿਲੀ ਵਾਰ ਜਾ ਰਹੇ ਨੇ। ਹਾਂਜੀ, ਪਹਿਲੀ ਵਾਰ ਜਾ ਰਹੇ ਨੇ।
ਮੈਮ, ਤੁਸੀਂ ਵੀ ਜਾ ਰਹੇ ਹੋ ਪਹਿਲੀ ਵਾਰ?
ਫਸਟ ਟਾਈਮ ਜਾ ਰਹੇ ਹਾਂ।
ਕਿਉਂਕਿ ਸ਼੍ਰੀ ਨਨਕਾਣਾ ਸਾਹਿਬ ਨਤਮਸਤਕ ਹੋ, ਕੱਲ ਗੁਰਪੁਰਬ ਵੀ ਹੈਗਾ, ਕਿੱਦਾਂ ਮਹਿਸੂਸ ਕਿੱਦਾਂ?
ਬਹੁਤ ਜ਼ਿਆਦਾ ਖੁਸ਼ੀ ਮਨ 'ਚ, ਬਹੁਤ ਖੁਸ਼ੀ ਹੋ ਰਹੀ ਹੈ। ਧੰਨ ਭਾਗ ਹੈ ਸਾਡੇ ਜੋ ਅਸੀਂ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਦਰਸ਼ਨ ਦੀਦਾਰੇ ਕਰਾਂਗੇ।
ਬਹੁਤ ਬਹੁਤ ਸੰਗਤਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਗੁਰਪੁਰਬ ਦੀਆਂ।
ਤਾਂ ਬਿਲਕੁਲ ਸੰਗਤਾਂ ਦੇ ਜਿਹੜਾ ਉਹ ਕਾਫੀ ਉਤਸ਼ਾਹ ਹੈਗਾ, ਕਿਉਂਕਿ ਸਤਾਰਾਂ ਸੌ ਛਿਆਨਵੇਂ ਜਿਹੜੇ ਸਿੱਖ ਸੰਗਤ ਨੇ ਉਹ ਅੱਜ ਵਿਸ਼ੇਸ਼ ਰੂਪ ਤੋਂ ਐਸਜੀਪੀਸੀ ਦਫ਼ਤਰ ਜਿਹੜੇ ਉਹ ਰਵਾਨਾ ਹੋਣਗੇ ਕੱਲ, ਕਿਉਂਕਿ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਹੈਗਾ ਤੇ ਵੱਖ-ਵੱਖ ਜਿਹੜੇ ਸੰਗਤਾਂ ਸ਼ਰਧਾਲੂ ਹੈ ਉਹ ਪਾਕਿਸਤਾਨ ਜਾ ਕੇ ਸਿੱਖ ਧਾਮਾਂ ਦੇ ਦਰਸ਼ਨ ਦੀਦਾਰ ਕਰਨਗੇ, ਜਿਹਦੇ ਵਿੱਚੋਂ ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਪੰਜਾ ਸਾਹਿਬ, ਸ਼੍ਰੀ ਡੇਰਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਜਿਹੜੇ ਆ ਉਹ ਨਤਮਸਤਕ ਹੋਣਗੇ। ਦੂਜੇ ਪਾਸੇ ਤੁਹਾਨੂੰ ਦੱਸ ਕਿ ਦਸ ਦਿਨ ਦਾ ਇਹਨਾਂ ਨੂੰ ਜਿਹੜਾ ਉਹ ਵੀਜ਼ਾ ਉਹ ਦਿੱਤਾ ਗਿਆ ਹੈਗਾ ਤੇ ਸਿੱਖ ਸੰਗਤਾਂ ਤੇ ਇਹੀ ਕਹਿਣਾ ਕਿ ਵੀਜ਼ਾ ਜਿਹੜਾ ਥੋੜ੍ਹਾ ਹੋਰ ਵੱਧ ਦੇਣਾ ਚਾਹੀਦਾ, ਕਿਉਂਕਿ ਉੱਥੇ ਸਾਡੇ ਗੁਰੂਆਂ ਦਾ ਇਤਿਹਾਸ ਕਾਫੀ ਹੈ, ਸਿੱਖ ਧਰਮ ਦਾ, ਸਿੱਖ ਯੋਧੇ ਦਾ ਉੱਥੇ ਇਤਿਹਾਸ ਕਾਫੀ ਹੈਗਾ ਤੇ ਕਹਿ ਸਕਦੇ ਹਾਂ ਕਿ ਸੰਗਤਾਂ ਦੇ ਜਿਹੜਾ ਉਹ ਕਾਫੀ ਉਤਸ਼ਾਹ ਹੈਗਾ, ਕਿਉਂਕਿ ਕੱਲ੍ਹ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਦੇ ਮੌਕੇ ਸਾਰੀ ਸੰਗਤ ਸ਼੍ਰੀ ਨਨਕਾਣਾ ਸਾਹਿਬ ਜਾ ਕੇ ਨਤਮਸਤਕ ਹੋਵੇਗੀ। ਕੈਮਰਾਮੈਨ ਦਲੀਪ ਦੇ ਨਾਲ ਪਰਸ ਸ਼ਰਮਾ, Jan Hetaishi, ਅੰਮ੍ਰਿਤਸਰ।